ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਪੀਵੀ ਬਰਨਾਲਾ ਤੇ ਅੱਜ ਦੀ ਵੀਡੀਓ ਪਿੰਡ ਚੜੱਕ ਤੇ ਜਿਲ੍ਹਾ ਨੂੰ ਪੈਂਦਾ ਜੀ ਮੋਗਾ ਛੋਟੀਆਂ ਛੋਟੀਆਂ ਠੀਕ ਹੈ ਜੀ ਤੇ ਕੱਟੀਆਂ ਚੜੱਕ ਕੋਲੀਆ ਕਹਿੰਦੇ ਚੜੱਕ ਮੰਡੀ ਲੱਗਦੀ ਹੈ ਇਹ ਠੀਕ ਹੈ ਜੀ ਅੱਜ ਹੈਗੀ 18 ਤਰੀਕ ਠੀਕ ਹੈ ਕਈ ਵਾਰ ਗੱਬਣਾ ਵੀ ਜੇ ਕਿਸੇ ਬਾਈ ਨੇ ਲੈਣੀਆਂ ਗੱਬਣ ਵੀ ਮਿਲ ਜਾਂਦੇ ਇੱਥੇ ਠੀਕ ਹੈ ਜੀ ਡਾਕਟਰ ਹੁੰਦੇ ਇੱਥੇ ਚੈੱਕ ਕਰਵਾ ਕੇ ਜਾ ਸਕਦੇ ਹੋ ਲੋਈ

कटी ही कटी है लोजी चेक करता है पूरे चोट टॉप में लोजी सिंगी सिंगी बोला था बढ़िया लोगरा बाकी बढ़िया भी देख रहे हैं ओके